ਦੋਗੇ ਮਰਖਿਆ ਸੀ ਮੇਰੇ ਸਾਹਮਣੇ ਏਜੰਟ ਨੇ ਮਦਦ ਨੂੰ ਕਹਿੰਦਾ ਵੀ ਇੱਕ 40 ਲੱਖ ਵਾਲੀ 40 ਲੱਖ ਬਦਲ ਵਾਲੀ ਤਾਂ ਉਹ ਕਹਿੰਦਾ ਬਨਾਮ ਵਿੱਚ ਦੁਰਗੇਨ ਨਾ ਬਣਾ ਬਦਲ ਜਿਹੜੀ ਤੇ ਪਾਇਰ ਕਰਉਣੀ ਤਾਂ 50 ਲੱਖ ਦੇਣਾ ਪੈਣਾ ਜਮੀਨ ਹੈ ਕਿਲਾ ਗੋ ਵਿੱਚਿਆ ਕੋਈ ਗਾਣਾ ਪੰਜ ਛੇ ਟੋੜੇ ਉਹ ਵੇਚਿਆ ਜੀ ਕਿੰਨੇ ਪੈਸੇ ਲਾਇਏ ਜੀ ਬਾ ਵੇਚਿਆ 10 ਲੱਖ ਇਹ ਤੁਹਾਡੇ ਸਾਹਮਣੇ ਜਿਹੜਾ 에ਰਕ੍ਰਾਫਟ ਹੈ ਯੂਐਸ ਦੇ ਪੋਟੇਸ਼ਨ ਦੀ ਤੀਸਰੀ ਫਲਾਈਟ ਦੋਕਾਂ ਕੀਤਾ ਜੀ ਮਤਲਬ ਕੀ ਉੱਥੇ ਮਤਲਬ ਕੀ ਗਵਾਨਾ ਦਾ ਮਤਲਬ ਕੀ 20 22 ਲੱਖ ਰੁਪਈਆ ਸਾਰਿਆਂ ਕੋ ਮਤਲਬ ਕੀ ਪੇਮੈਂਟ ਲੈਣੀ ਹੁੰਦੀ ਆ ਮਤਲਬ ਕੀ ਜਿੰਨੇ ਵੀ ਫਲਾਈਟਾਂ ਦੀ ਗਾੜੀ ਹੁੰਦੀਆਂ ਉਹਨਾਂ ਦੇ ਹੁੰਦੀਆਂ ਵੀ ਪਰ ਉਹ ਬੰਦੇ ਦੀ ਫਲਾਈਟ ਨਹੀਂ ਗਈ ਇੰਨੇ ਹਰਸ਼ਾ ਕੀ ਆ ਬਾਤ ਮੈਨੂੰ ਮੀਟਰ ਰੋਧ ਹੀ ਦਿੰਦੇ ਮੈਂ ਮੰਮੀ ਮੀਟਰ ਨਹੀਂ ਘੰਤਾ ਤੇ ਬਸ ਦੋਕ ਚਾਹ ਹੀ ਹੁੰਦੀ ਆ ਜੇ ਜੋ ਤਾਂ ਜਣਾਵਾ ਰੋਕੀ ਲੱਗਦੇ 40 ਲੱਖ ਦੇ ਜੇ ਉਦੋਂ ਬਾਇਰ ਜਣਾ ਦੇ 50 ਲੱਖ ਹੰਦੀ ਤੁਹਾਨੂੰ ਸਮਝੀ ਕਿਸ ਤਰ੍ਹਾਂ ਪਹੁੰਚੇ ਤੁਸੀਂ ਅਮਰੀਕਾ ਤੇ ਕਿੰਨੇ ਰਫੀਜੇ ਜਿਹੜੇ ਖਰਚ ਕੀਤੇ ਮੈਂ ਜੀ ਮਤਲਬ ਕਿ ਇੱਕ ਦੋ ਦੋ ਗੇਮਾ ਰੱਖਿਆ ਸੀ ਮਰੇ سامنے ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ 40 ਲੱਖ ਵਾਲੀ 40 ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਬਨਾਮ ਵਿੱਚ ਤੁਰ ਕੇ ਜਾਣਾ ਪੈਣਾ ਮਤਲਬ ਕਿ ਜਿਹੜੀ ਤੁਸੀਂ ਬਾਇਰ ਕਰਾਉਣੀ ਤੁਹਾਨੂੰ 50 ਲੱਖ ਦੇਣਾ ਪੈਣਾ ਤਾਂ ਆਪਾਂ ਕਹੇ ਵੀ ਆਪਣਾ ਪਨਾਮਾ ਵਿੱਚ ਕੋਈ ਜਾਣ ਦਾ ਆਪਣਾ ਫਾਇਦਾ ਨਹੀਂ ਹੈ ਮਤਲਬ ਕਿ ਆਪਾਂ ਨਹੀਂ ਜਾ ਸਕਦੇ ਉੱਥੇ ਆਪਾਂ ਨੂੰ ਰਿਸਕੀ ਲੱਗਦੀ ਆ ਆਪਾਂ ਜਿਹੜੀ ਇੱਕ ਨੰਬਰ ਵਾਲੀ ਗੇਮ ਆ ਆਪਾਂ ਉਹਦੇ ਵਿੱਚ ਜਾਵਾਂਗੇ ਆਪਾਂ ਮਤਲਬ ਕਿ ਉਹਨਾਂ 50 ਲੱਖ ਦੀ ਆਪਾਂ ਗੱਲ ਕਰ ਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਉਹਨਾਂ ਨੇ ਡਨ ਕਰਕੇ ਫਿਰ ਤੁਰੇ ਗਵਾਨਾ ਤੱਕ ਦੀ ਆਪਣੀ ਫਲਾਈਟ ਕਰਾਈ ਹੈ ਗਾੜੀ ਉਹਨੇ ਆਪਣਾ ਫਿਰ ਡੌਂਗੀ ਰੂਟ ਸਟਾਰਟ ਕਰਤਾ ਤੁਹਾਡੇ ਨਾਲ ਜਾਨਕੀ ਜੈਂਟਲਮੈਨ ਧੋਖਾ ਕੀਤਾ ਹਾਂਜੀ ਪੂਰਾ ਧੋਖਾ ਕੀਤਾ ਜੀ ਮਤਲਬ ਕਿ ਉੱਥੇ ਮਤਲਬ ਕਿ ਗਵਾਨਾ ਦਾ ਮਤਲਬ ਕਿ 20-22 ਲੱਖ ਰੁਪਈਆ ਸਾਰਿਆਂ ਕੋਲ ਮਤਲਬ ਕਿ ਪੇਮੈਂਟ ਲੈਣੀ ਹੁੰਦੀ ਹੈ ਮਤਲਬ ਕਿ ਜਿਨ੍ਹਾਂ ਦੀਆਂ ਫਲਾਈਟਾਂ ਦੀ ਗਾੜੀ ਹੁੰਦੀਆਂ ਉਹਨਾਂ ਦੇ ਹੁੰਦੀਆਂ ਵੀ ਪਰ ਉਹ ਬੰਦੇ ਨੇ ਮੇਰੀ ਫਲਾਈਟ ਨਹੀਂ ਕਰਵਾਈ ਇਹਨੇ ਪੈਸਿਆਂ ਦਾ ਅਰੇਂਜਮੈਂਟ ਕਿੱਥੋਂ ਕੀਤਾ ਗਿਆ ਇਨੇ ਪੈਸਾ ਦਾ ਰੇਡ ਮੇਰੇ ਪਾਈ ਆਪਣੀ ਕੋ ਜਮੀਨ ਸੀ ਆਪਾਂ ਵੇਚੀ ਆ ਤੇ ਆਪਣੇ ਕੋਲ ਲੱਗੇ ਦੋਵਾਂ ਪੰਨਿਆਂ ਦਾ ਮਤਲਬ ਹੋ ਕਿ ਗਹਿਣਾ ਜਿਹੜਾ ਪਿਆ ਸੀ ਆਪਾਂ ਸਾਰਾ ਉਹ ਵੇਚ ਕੇ ਮਤਲਬ ਕਿ ਇਹ ਪੈਸਾ ਦਾ ਰੇਡ ਕੀਤਾ ਹੁਣ ਅੱਗੇ ਦਾ ਕੀ ਸੋਚਾ ਅੱਗੇ ਦਾ ਮਤਲਬ ਕਿ ਜੋ ਵੀ ਕਰਨਾ ਹਨ ਇਹਨੇ ਪੈਸਾ ਦਾ ਭਾਜੀ ਅਰੇਂਜਮੈਂਟ ਕਿਤੇ ਵੀ ਨਹੀਂ ਹੋ ਸਕਦਾ ਜੋ ਇੱਕ ਵਾਰਾਂ ਜਾਂਸੀ ਉਹ ਆਪਾਂ ਲਾ ਕੇ ਵੇਚ ਲਿਆ ਹੁਣ ਮਤਲਬ ਕਿ ਜੋ ਕਰਨਾ ਤਾਂ ਇੱਥੇ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ ਜੋ ਵੀ ਆਪਾਂ ਇੱਥੇ ਰਹਿ ਕੇ ਕਰਾਂਗੇ ਬਾਕੀ ਕਿੰਨੀ ਤਸ਼ੱਦਦ ਜਿਹੜੀ ਉੱਥੇ ਹੋਈ ਉਹਦੀ ਇਸ ਹਦੋਂ ਭਾਈ ਬਹੁਤ ਮਤਲਬ ਕਿ ਉੱਥੇ ਕੁੱਟਦੇ ਮਾਰਦੇ ਚਲੋ ਜਿੱਦਾਂ ਵੀ ਆ ਸਾਰਾ ਕੁਝ ਮੈਂਟਲਲੀ ਟੌਰਚਰ ਕੁੱਟਦੇ ਮਤਲਬ ਕਿ ਇੱਥੇ ਕੋਈ ਅਸੀ ਚੀਜ਼ ਨਹੀਂ ਵੀ ਜਿਹੜੀ ਸਾਜਾ ਨਾ ਹੋਈ ਹੋਵੇ ਹੁਣ ਕੀ ਮੰਗਾਂ ਸਰਕਾਰਾਂ ਤੋਂ ਸਰਕਾਰਾਂ ਨੂੰ ਮੰਗਿਆ ਵੀ ਚਲੋ ਜੇ ਸਾਨੂੰ ਕੋਈ ਥੋੜੀ ਬੋਧੀ ਛੋਟੀ ਮੋਟੀ ਕਿਸੇ ਤਰ੍ਹਾਂ ਵੀ ਸਾਨੂੰ ਨੌਕਰੀ ਦੇ ਦੇਣਾ ਸਾਡਾ ਇੱਥੇ ਰੋਜ਼ਗਾਰ ਤੌਰ ਤੇ ਅਸੀਂ 12 ਨੂੰ ਨਾਂ ਭਜੀਏ ਆਪਣਾ ਇੱਥੇ ਕੋ ਰਹਿ ਕੇ ਕੰਮ ਕਰੀਏ ਸ਼ਾਮ ਸ਼ਾਮ ਨੂੰ ਆਪਣੇ ਘਰੇ ਆਈਏ ਤੇ ਬਸ ਇਹੋ ਸਰਾ ਸਰਕਾਰਾਂ ਤੋਂ ਮੰਗਿਆ ਵੀ ਜਾਂਚ ਸਾਨੂੰ ਕੋਈ ਐਸੀ ਸਾਰੇ ਨੂੰ ਮੰਗਦੇ ਚਲੋ ਜੋ ਵੀ ਉਹਨਾਂ ਨੇ ਕਾਰਵਾਈ ਕਰਕੇ ਚਲੋ ਸਾਡੇ ਛੋੜੇ ਵੱਡੇ ਪੈਸੇ ਵਾਪਸ ਕਰਨ ਸਾਨੂੰ ਵੀ ਸਰਕਾਰਾਂ ਤੋਂ ਉਮੀਦ ਆ ਸਾਨੂੰ ਵੀ ਹੌਸਲਾ ਹੋਵੇ ਸਾਡੇ ਮਤਲਬ ਕਿ ਪੈਸੇ ਆਏ ਅਸੀਂ ਵੀ ਇੱਥੇ ਆਪਣਾ ਕੋਈ ਕੰਮ ਚਲਾਉਣ ਲਈ ਬਣੀ ਆ ਦੱਸਿਆ ਜਾ ਰਿਹਾ ਕਿ ਦਸਤਾਰਾਂ ਵੀ ਜਿਹੜੀਆਂ ਲਵਾ ਲਈਆਂ ਗਈਆਂ ਸੀ ਹਾਂਜੀ ਮਤਲਬ ਕਿ ਜਦੋਂ ਉਹਨਾਂ ਨੇ ਸੈਂਟ ਡੀਏਗੋ ਕੈਂਪ ਦੇ ਵਿੱਚ ਸਾਨੂੰ ਗੜਿਆ ਗਿਆ ਤੇ ਉਹਨਾਂ ਨੇ ਮਤਲਬ ਕਿ ਸਾਡੀ ਇੱਛਾ ਅਨੁਸਾਰ ਗਿਆ ਵੀ ਤੁਸੀਂ ਦਸਤਾਰ ਉਤਾਰੋ ਆਪਾਂ ਗਿਆ ਵੀ ਨਹੀਂ ਸਾਡੇ ਮਤਲਬ ਕਿ ਪਰਮੋਜ ਦਸਤਾਰ ਲਾਉਣੀ ਨਹੀਂ ਆਈ ਤੁਸੀਂ ਮਤਲਬ ਕਿ ਜੋ ਚਾਹੇ ਕਰਨੀ ਓਦਾਂ ਕਰ ਲੋ ਓਦਾਂ ਹੀ ਹੱਥ ਲਾ ਕੇ ਚੈੱਕ ਕਰ ਲੋ ਦਸਤਾਰ ਵਿੱਚ ਕੁਝ ਨਹੀਂ ਹੈਗਾ ਉਹਨਾਂ ਮਤਲਬ ਕਿ ਸਾਡੇ ਤੇ ਕੋਈ ਯਕੀਨ ਨਹੀਂ ਕੀਤਾ ਕੋਈ ਭਰੋਸਾ ਨਹੀਂ ਕੀਤਾ ਤੇ ਮਤਲਬ ਕਿ ਉਹਨਾਂ ਨੇ ਸਾਡੇ ਮਤਲਬ ਕਿ ਕਹਿੰਦੇ ਦਸਤਾਰ ਲਾਉਣੀ ਪੈਣੀ ਆ ਆਪਾਂ ਉਹਨਾਂ ਦੇ ਵਿਸ਼ਵਾਸ ਕਰਕੇ ਦਸਤਾਰ ਲਾਈ ਮਤਲਬ ਕਿ ਉਹਨੇ ਲਾਉਣ ਦੇ ਸਾਰੇ ਮਤਲਬ ਕਿ ਜਾ ਕੇ ਡੈਸਕ ਵਿੱਚ ਸੱਟ ਦਿੱਤੀ ਬਿਲਕੁਲ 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 ਅੱਛਾ ਮੈਂ ਕਿਹਾ ਪੇਟੇ ਨੂੰ ਬਾਹਰ ਭੇਜਿਆ ਸੀ ਹਾਂਜੀ ਤੇ ਕਿਸ ਤਰ੍ਹਾਂ ਆਪਾਂ ਯਾਨੀ ਕਿ ਕਿੱਥੋਂ ਪੈਸੇ ਆਪਾਂ ਕਿਤਰਾ ਇਕੱਠੇ ਕੀਤੇ ਪੈ ਜਮੀਨ ਇਹ ਲੱਗ ਉਹ ਵੇਚੀ ਕੋਈ ਗਹਿਣਾ 5-6 ਤੋਲੇ ਅੱਛਾ ਜੀ ਉਹ ਵੇਚਿਆ ਜੀ ਕਿੰਨੇ ਪੈਸੇ ਲਾਇਏ ਜੀ ਬਾ ਵੇਚੀ ਲੱਖ ਲੱਖ ਰੁਪਈਆ ਕਦੋਂ ਗਿਆ ਬੱਚਾ ਤੁਹਾਡਾ ਇਹ ਸਤੰਬਰ ਚ ਗਿਆ ਸੀ 17 ਸਤੰਬਰ 17 ਸਤੰਬਰ ਤੇ ਕਿੰਨੇ ਦਿਨ ਲੱਗੇ ਪਹੁੰਚਣ ਪੰਜ ਮਿੰਟ ਹੋ ਗਏ ਤੇ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਜਦੋਂ ਪਹਿਲਾਂ ਗੱਲਬਾਤ ਹੁੰਦੀ ਰਹੀ ਹੁਣ 20 ਦਿਨ ਹੋ ਗਏ ਭਾਈ ਅੱਛਾ ਜੀ ਕੋਈ ਗੱਲ ਨਹੀਂ ਮਤਲਬ ਵੀ ਜਦੋਂ ਗਿਆ ਵਾ ਇਹਨੇ ਦੱਸਿਆ ਵੀ ਮੈਨੂੰ ਕਿਹੜੇ ਕਿਹੜੇ ਹਾਲਾਤਾਂ ਚੋਂ ਗੁਜਣਾ ਪਿਆ ਅਸੀਂ ਦੱਸ ਦਰਿਆ ਨਾ ਅੱਛਾ ਜੀ ਅਹੀਂ ਜਾਏ ਸੂਤਰਾ ਦਾ ਵਾਪਸ ਆ ਜਾ ਮਤਲਬ ਜਿਹੜੇ ਹਾਲਾਤਾਂ ਚ ਬੰਦਾ ਬਾਹਰ ਜਾਂਦਾ ਨਹੀਂ ਜਾਣਾ ਚਾਹੀਦਾ ਨਹੀਂ ਯਾਰ ਉਤਰਦੀ ਨਹੀਂ ਯਾਰ ਅਜੈਂਟਾਂ ਨੇ ਤੁਹਾਨੂੰ ਕੀ ਕਿਹਾ ਸਾਨੂੰ ਨੇ ਅਸੀਂ ਤੇ ਇੱਕ ਨੰਬਰ ਦੇ ਦਿੱਤੇ ਪੈਸੇ ਸਾਨੂੰ ਕੀ ਭਦਾਵਤ ਭੇਜਣਾ ਅਜੈਂਟਾਂ ਨੇ ਗੁੰਮਰਾ ਕੀਤਾ ਅਜੈਂਟਾਂ ਨੇ ਕੀ ਗੱਲ ਕੀਤੀ ਇਹੋ ਗੱਲ ਹੋਈ ਆ ਕਿ ਜੇ ਜੋ ਤਨ ਜਾਣਾ ਵਾ ਡੌਂਕੀ ਲੱਗਦੇ 40 ਲੱਖ ਦੇ ਤੇ ਉਦੋਂ ਬਾਇਰ ਜਾਣਾ ਤੇ 50 ਲੱਖ ਅੱਛਾ ਅਈਆ ਚਲ 50 ਲੈ ਲਓ ਤੇ ਤੇ ਭੇਜਿਆ ਸਾਰਾ ਇਹ ਪੈਸੇ ਦੇ باوجود ਉਹਨਾਂ ਡੌਂਕੀ ਵੀ ਭੇਜੇ ਹਾਂਜੀ ਗੇ ਮੰਗ ਕਰਦੇ ਸਰਕਾਰ ਕੋਲ ਸਰਕਾਰ ਕੋਈ ਮੰਗ ਕਰਦੇ ਆ ਵੀ ਜੇ ਸਾਡਾ ਉਹ ਜੋ ਲਗਾ ਲੈਣਾ ਉਹ ਆਪ ਸਾਵੀ ਤੇ ਚਾਹੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋੜ ਕੋਈ ਮਾੜਾ ਮੋੜ ਜਲੇ ਜਾਂ ਇਹੋ ਜਿਹੇ ਏਜੰਟ ਜਿਹੜੇ ਖਰਾਬ ਕਰਦੇ ਉਹਨਾਂ ਤੇ ਕੋਈ ਕੋਈ ਕਾਰਵਾਈ ਕੀਤੀ ਜਾਵੇ ਠੀਕ ਹੈ ਜਿੰਦਰਕਰ ਮੈਂ ਕਹਾਂ ਜਦੋਂ ਬੇਟਾ ਤੁਹਾਡਾ ਬਾਹਰ ਗਿਆ ਵਾ ਉਦੋਂ ਏਜੰਟਾਂ ਨਾਲ ਕੀ ਗੱਲਬਾਤ ਹੋਈ ਹੈ ਉਦੋਂ ਤਾਂ ਉਹਨਾਂ ਨੇ ਇਹੋ ਗੱਲ ਹੋਈ ਵੀ ਨਾ ਨਹੀਂ ਅੰਦਰੋਂ ਤੱਕ ਨਹੀਂ ਪਛਾਣਾਂਗੇ ਬੱਚੇ ਨੂੰ ਅੱਛਾ ਜੀ ਤੇ ਫਲੈਟੋਂ ਸਿਰ ਪਛਾਣਾਂਗੇ ਪੈਸੇ ਸਾਰੇ ਲੈ ਲਏ ਇਹਨਾਂ ਨੇ ਪੈਸੇ ਸਾਰੇ ਲੈ ਲਏ ਕਿੰਨੇ ਪੈਸੇ ਲੈ ਲਏ ਇਹਨਾਂ ਨੇ ਪੈ ਅੱਧੇ ਤੋਂ ਪਹਿਲਾਂ ਲੈ ਆਏ ਸੀਗੇ ਅੱਧੇ ਵੀ ਉਹਨਾਂ ਨੇ ਗੱਲ ਛੱਪਣ ਤੋਂ ਪਹਿਲਾਂ ਲੈ ਲਏ ਸੀਗੇ ਸਾਰੇ ਹੀ ਹੋ ਗਏ ਅੱਛਾ ਜੀ ਸਾਰੇ ਲੈ ਲਏ ਸਾਰੇ ਲੈ ਲਏ ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉੱਥੇ ਇਹ ਨਹੀਂ ਦੱਸਦਾ ਬੇਟਾ ਬਹੁਤ ਮੁਸ਼ਕਲਾਂ ਇਹ ਟਾਈਮ ਹੀ ਨਹੀਂ ਮਿਲਦਾ ਸਿਰ ਦਾ ਪੁੱਛਣ ਦੱਸਣ ਦਾ ਪਰ ਬਹੁਤ ਮੁਸ਼ਕਲਾਂ ਉੱਥੇ ਤਾਂ ਆਏਗਾ ਰੋਜ਼ ਹੀ ਰੋਜ਼ ਮੁਸ਼ਕਲ ਦਾ ਦਿੰਦਾ ਪਰ ਇੰਨੇ ਦਿਨ ਹੋ ਗਏ ਭੁੱਖੇ ਨੂੰ ਚਾਰ ਦਿਨ ਹੋ ਗਏ ਭੁੱਖੇ ਨੂੰ ਇਨੇ ਆਵਰਸ਼ਾ ਕਿਹਾ ਬਾਤ ਮੈਨੂੰ ਮੀਟਰ ਰੋਧ ਹੀ ਦਿੰਦੇ ਮੈਂ ਮੰਮੀ ਮੀਟਰ ਨਹੀਂ ਖਾਂਦਾ ਤੇ ਬਸ 2 ਪਚਾ ਹੀ ਹੁੰਦੀ ਆ ਕਹਿੰਦੇ ਇਹੋ ਕੁਛ ਦੇਣਾ ਖਾਣਾ ਖਾਂਦਾ ਨਹੀਂ ਜਿਤਨਾ ਤੁਸੀਂ ਜੋੜ ਜੱਮਾ ਕਰਕੇ ਪਾਇਆ ਕਿਥੇ ਅਹੀਂ ਹੁਣ ਪੈਰੀ ਕਿੱਲਾ ਗਈ ਉਹ ਵੇਚੀ ਆਕੋ ਉਹ ਬੇਟੀ ਵਿਆਹੀ ਉਹਨਾਂ ਦੀ ਗਹਿਣਾ ਕੱਟਾ ਹੀ ਜੂਬਾ ਕਾ ਵੇਚਤਾ ਤੇ ਪਿਛਲਾ ਆਪਣੇ ਬੱਚਾ ਸੈੱਟ ਹੋ ਜੂ ਸਭ ਕੁਝ ਬਣ ਜੂਗਾ ਤੇ ਹੁਣ ਇਹ ਗੱਲ ਨਾਲ ਥੋੜੀ ਪਤਾ ਬੱਚੇ ਨਹੀਂ ਵਾਪਸ ਆ ਜਣਾ ਕੀ ਕਰਦੇ ਹਾਂ ਮੰਨ ਸਰਕਾਰ ਕੋ ਤੁਹਾਨੂੰ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਆ ਬਚਾਰੇ ਬੱਚੇ ਨੂੰ ਕੋਈ ਨੌਕਰੀ ਦੇ ਦੇਣ ਤੇ ਹੀ ਬੁੱਢੇ ਵਾਪੇ ਆ ਇਹ ਕਮਾਵੇ ਤਾਂ ਹੀ ਬੈਠ ਕੇ ਖਾਈਏ ਤੇ ਅੱਵੇ ਮਸ਼ੀਨਾਂ ਦਾ ਸਾਹਮਣੇ ਵੀ ਠੀਕ ਦਾ ਕੰਮ ਕਰਦਾ ਸਾਰੀ ਜਿਹੜੀ ਕਮਾਈ ਕਰੀ ਦੀ ਆ ਤੇ ਘਰ ਬਣਾਇਆ ਵਾ ਤੇ ਬੱਚੇ ਨੂੰ ਜਿਹੜੀ ਚਿੱਲਾ ਹੈਗੀ ਫੇਚ ਕੇ ਬਾਹਰ ਕੱਲਤਾ ਜਿਹੜੇ ਨਾਲ ਤੁਹਾਡੇ ਨਾਲ ਧੋਖਾ ਕੀਤਾ ਕੀ ਨਹੀਂ ਕਰਦੇ ਉਹਨਾਂ ਦੇ ਹੁਣ ਇਹੋ ਹੀ ਆ ਵੀ ਸਰਕਾਰੀ ਉਹਨਾਂ ਨੂੰ ਕੋਈ ਉਹਨਾਂ ਦੇ ਜੋਰ ਪਾਵੇ ਤੋ ਸਾਨੂੰ ਲੱਗਾ ਰਣਾ ਸਾਡਾ ਵਾਪਸ ਕਰਨ ਤੇ ਕਿਹ ਲੋ ਸਰਕਾਰ ਕੋ ਇਹਨਾਂ ਨੂੰ ਨੌਕਰੀ ਦੇਵੇ ਬੱਚਿਆਂ ਨੂੰ ਹੁਣ ਇਹਨਾਂ ਨੇ ਇਹੋ ਜੇ ਹਲਾਜੋਂ ਨਿਕਲ ਕੇ ਆਣ ਕੇ ਫੇਰ ਥੋੜੀ ਬਾਹਰ ਜਾਣਾ ਹੁਣ ਥੋੜੀ ਇਹਨਾਂ ਨਾਲ ਲੈਣਾ ਬਾਹਰ ਜਾਂਦਾ ਤੇ ਜੇ ਤੇ ਨੌਕਰੀ ਦੇਣਗੇ ਤੇ ਵਧੀਆ ਨਹੀਂ ਤੇ ਫਿਰ ਆਪਣਾ ਨਹੀਂ ਜਾਣੇ ਜੋ ਫਿਰ ਕੋਈ ਨਾ ਕੁਝ ਸੋਚੋਗੇ ਕਰਦਾ ਰੋਟੀ ਤਾਂ ਖਾਣੀ ਪੈਣੀ ਹੈ ਠੀਕ